ਬਿਲਕੁਲ ਜੀ, ਮੈਂ ਰਜਿੰਦਰ ਸਿੰਘ ਰੂਬੀ, ਮੈਨੇਜਰ ਸ਼੍ਰੀ ਦਰਬਾਰ ਸਾਹਿਬ। ਅਸੀਂ ਮਾਨਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਉਹਨਾਂ ਦਾ ਜਿਹੜਾ welcome ਕਰਨ ਵਾਸਤੇ ਜਿਹੜਾ ਅਸੀਂ ਆਏ ਆ। ਭਾਰਤੀ ਹਾਕੀ ਦੇ ਵਿੱਚ ਜਿੱਥੇ ਸਭ ਤੋਂ ਵੱਧ ਜਿਹੜੇ ਸਾਡੇ ਪੰਜਾਬ ਦੇ ਖਿਡਾਰੀ ਆ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਹਰ ਸਾਲ ਜਿਵੇਂ ਹਰ ਵਾਰੀ ਜਿਵੇਂ ਜਿੱਤ ਕੇ ਆਉਂਦੇ ਆ, ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਂਦਾ। ਇਸੇ ਤਰ੍ਹਾਂ ਅਗਾਂਹ ਵੀ ਜਦੋਂ ਵੀ ਦਰਸ਼ਨ ਦਿਦਾਰੇ ਕਰਨ ਲਈ ਇਹ ਸ਼੍ਰੀ ਦਰਬਾਰ ਸਾਹਿਬ ਆਉਣਗੇ, ਸਾਡੇ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਵੇਗਾ।
ਅ, ਕੁਛ ਨਹੀਂ ਜੀ, ਜਿਵੇਂ ਇਹ ਸਾਰੇ ਪਲੇਅਰਾਂ ਦਾ ਮੋਸਟਲੀ ਪਹਿਲਾ ਵਰਲਡ ਕੱਪ ਸੀਗਾ, ਸੌਰੀ ਏਸ਼ੀਆ ਕੱਪ ਸੀਗਾ ਹਨਾ, ਤੇ ਸਾਰਿਆਂ ਦਾ ਇਹੀ ਫੋਕਸ ਸੀਗਾ ਹਨਾ ਕਿ ਆਪਾਂ ਇਸ ਏਸ਼ੀਆ ਕੱਪ ਨੂੰ ਜਿੱਤੀਏ ਤੇ ਆਪਾਂ ਵਰਲਡ ਕੱਪ ਲਈ ਕੁਆਲੀਫਾਈ ਕਰੀਏ। ਸਾਰਿਆਂ ਦਾ ਮਾਈਂਡਸੈਟ ਸੇਮ ਹੀ ਸੀਗਾ ਜੀ।
ਸਰ, ਪੂਰੇ ਟੂਰਨਾਮੈਂਟ ਸਭ ਤੋਂ ਜ਼ਿਆਦਾ ਗੋਲ ਆਪਣੇ ਭਾਰਤੀ ਟੀਮ ਨੇ ਕੀਤੇ, ਉਨਤਾਲੀ ਗੋਲ ਕੀਤੇ, ਦੂਜੇ ਨੰਬਰ ਤੇ ਮਲੇਸ਼ੀਆ ਰਹੀ ਆ। ਕੀ ਕੁਝ ਕਹਿਣਾ ਚਾਹੋਗੇ?
ਨਹੀਂ, ਐਕਚੁਅਲੀ ਕਿਉਂਕਿ ਅ, ਆਪਣਾ ਅ, ਜੇ ਸਟੈਪ ਬਾਏ ਸਟੈਪ ਚੱਲ ਰਹੇ ਸੀ ਹਨਾ, ਇਹ ਨਹੀਂ ਕਿ ਕੋਈ ਜਿਹੜੀ ਅ, ਥੋੜੀ ਵੀਕ ਟੀਮ ਆ ਉਹਨੂੰ ਜ਼ਿਆਦਾ ਗੋਲ ਮਾਰਾਂਗੇ ਜਾਂ ਜਿਹੜੀ ਥੋੜੀ ਚੰਗੀ ਟੀਮ ਉਹਨੂੰ ਘੱਟ ਗੋਲ ਮਾਰਾਂਗੇ। ਅਸੀਂ ਸਟੈਪ ਬਾਏ ਸਟੈਪ ਮੂਵਮੈਂਟ ਕਰ ਰਹੇ ਸੀਗੇ ਕਿ ਜੋ- ਜਿਹੜਾ ਮੈਚ ਆਉਂਦਾ ਸੀ ਉੱਤੇ ਫੋਕਸ ਕਰਦੇ ਸੀਗੇ ਤੇ ਬਸ ਗੋਲ ਆਟੋਮੈਟਿਕ ਨਿਕਲਦੇ ਗਏ।
ਵਰਲਡ ਕੱਪ ਦੇ ਲਈ ਹੁਣ ਡਾਇਰੈਕਟ ਕੁਆਲੀਫਿਕੇਸ਼ਨ ਹੋ ਚੁੱਕੀ ਹੈ ਭਾਰਤੀ ਟੀਮ ਦੀ।
ਹਾਂਜੀ, ਅ, ਕਿਉਂਕਿ ਉਹ ਹੀ ਸਾਡਾ ਮੇਨ ਟਾਰਗੇਟ ਸੀਗਾ ਹਨਾ ਏਸ਼ੀਆ ਕੱਪ ਤੋਂ ਕਿ ਵਰਲਡ ਕੱਪ ਕੁਆਲੀਫਾਈ ਕਰਨਾ, ਉਹ ਟੀਮ ਨੇ ਕਰ ਲਿਆ ਤੇ ਬਸ ਹੁਣ ਇੱਕ ਸਾਲ ਹੈਗਾ ਜੀ।
ਫਾਈਨਲ ਫਾਈਨਲ ਤੋਂ ਪਹਿਲਾਂ ਸਰ ਕੀ ਸੋਚ ਸੀਗੀ ਜਦੋਂ ਮੈਚ ਸੀਗਾ ਫਾਈਨਲ ਦਾ ਅਨਾਉਂਸ?
ਨਹੀਂ, ਸਾਰੇ ਮੈਚ ਤੋਂ ਪਹਿਲਾਂ ਸੇਮ ਹੀ ਮਾਈਂਡਸੈਟ ਹੁੰਦਾ ਹਨਾ, ਇਹ ਨਹੀਂ ਕਿ ਕੋਈ ਲੀਗ ਦਾ ਮੈਚ ਆ ਤੇ ਮਾਈਂਡਸੈਟ ਥੋੜਾ ਥੱਲੇ ਹੋਊਗਾ, ਇਦਾਂ ਦਾ ਕੋਈ ਚੱਕਰ ਨਹੀਂ ਸੀਗਾ ਤੇ ਸਾਰਾ ਸੇਮ ਮਾਈਂਡਸੈਟ ਸੀਗਾ ਸਾਰੇ ਮੈਚਾਂ ਦਾ।
ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਜਿੱਦਾਂ ਸਾਡਾ ਪਹਿਲਾਂ ਵੀ ਮੈਡਲ ਜਿਹੜੇ ਦੋ ਲਗਾਤਾਰ ਅਸੀਂ ਹਿੰਦੁਸਤਾਨ ਦੀ ਟੀਮ ਜਿੱਤਾ, ਇਹ ਏਸ਼ੀਆ ਕੱਪ ਦਾ ਜਿਹੜਾ ਅੱਠ ਸਾਲ ਦਾ ਸਾਡਾ ਸੋਕਾ ਸੀ, ਅੱਜ ਟੁੱਟਾ ਹੈ। ਇਹ ਬੜੀ ਹਿੰਦੁਸਤਾਨ ਦੇ ਮਾਣ ਵਾਲੀ ਗੱਲ ਹੈ ਕਿ ਅਸੀਂ ਵਰਲਡ ਕੱਪ ਲਈ ਵੀ ਡਾਇਰੈਕਟ ਜਿਹੜੇ ਆ ਕੁਆਲੀਫਾਈ ਕਰ ਗਏ ਹਾਂ ਤੇ ਨਾਲ ਨਾਲ ਏਸ਼ੀਆ ਕੱਪ ਵੀ ਜਿੱਤੇ ਆ। ਇਹਦੇ ਵਿੱਚ ਮੈਕਸੀਮਮ ਜਿਹੜੇ ਪਲੇਅਰ ਆ ਪੰਜਾਬ ਦੇ ਖੇਡ ਰਹੇ ਆ। ਉਹ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਕਿ ਜਿੱਦਾਂ ਸਾਨੂੰ ਕੁਦਰਤੀ ਜਿਹੜੀ ਆਫਤ ਆ ਪੰਜਾਬ ਨੂੰ ਜਿਹੜੀ ਵੱਜੀ ਆ, ਜ਼ਿਆਦਾ ਖੁਸ਼ੀ ਨਹੀਂ ਮਨਾਉਣਾ ਚਾਹੁੰਦੇ। ਆਪਣੇ ਇਹ ਜਿਹੜਾ ਮੈਡਲ ਹੈ, ਆਪਣੇ ਸਾਰੇ ਹਾਕੀ ਪਲੇਅਰ ਆ, ਇਹ ਸਾਰੇ ਉਹ ਹੜ੍ਹ ਪੀੜਤਾਂ ਨੂੰ ਜਿੰਨੇ ਵੀ ਆਪਣੇ ਹੈਗੇ ਉਹਨਾਂ ਨੂੰ ਸਮਰਪਿਤ ਕਰਦੇ ਆ ਕਿ ਥੋੜ੍ਹੇ ਦਿਨਾਂ ਵਿੱਚ ਜਲਦੀ ਤੋਂ ਜਲਦੀ ਅਸੀਂ ਹਾਕੀ ਵਾਲੇ ਡਿਸਕਸ਼ਨ ਕਰਕੇ ਆਪਾਂ ਜੋ ਵੀ ਤਿਲ ਫੁੱਲ ਇਸ ਆਫਤ ਦੇ ਵਿੱਚ ਜ਼ਰੂਰ ਪਾਵਾਂਗੇ ਤੇ ਸਾਡੇ ਇਹ ਪੰਜਾਬ ਦੇ ਬੱਚਿਆਂ ਨੇ ਜਿਹੜਾ ਇਹ ਮੈਡਲ ਜਿੱਤਿਆ ਹੈ, ਸਾਰਿਆਂ ਨੂੰ ਵਧਾਈ ਦਾ ਪਾਤਰ ਹੈ।
ਸਰ, ਵਰਲਡ ਕੱਪ ਦੇ ਲਈ ਡਾਇਰੈਕਟ ਕੁਆਲੀਫਾਈ ਹੋ ਗਈ ਆਪਣੀ ਟੀਮ।
ਵਰਲਡ ਕੱਪ ਦੀ ਸਿੱਧੀ ਡਾਇਰੈਕਟ ਕੁਆਲੀਫਾਈ ਹੋਏ, ਇਹਦੇ ਵਿੱਚ ਸਭ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਹੈ।
ਆ ਸਾਨੂੰ ਉਮੀਦ ਹੈ ਕਿ ਜਿੱਦਾਂ ਇਹ ਹਾਕੀ ਦੀ ਟੀਮ ਖੇਡ ਰਹੀ ਹੈ, ਬਹੁਤ ਜਲਦੀ ਅਸੀਂ ਵਰਲਡ ਕੱਪ ਦੇ ਵਿੱਚ ਵੀ ਮੈਡਲ ਜਿੱਤਾਂਗੇ।
ਸਰ, ਆਖਰੀ ਸਵਾਲ ਆ, ਪਾਕਿਸਤਾਨੀ ਟੀਮ ਸਰ ਭਾਰਤ ਨਹੀਂ ਆਈ ਸੀਗੀ, ਹਾਲਾਂਕਿ ਜਿਹੜਾ ਏਸ਼ੀਆ ਕੱਪ ਹੋ ਰਿਹਾ ਕ੍ਰਿਕਟ ਦਾ, ਉੱਥੇ ਅ, ਇੰਡੀਆ ਪਾਕਿਸਤਾਨ ਦਾ ਮੈਚ ਵੀ ਹੋ ਰਿਹਾ, ਪਰ ਹਾਕੀ ਟੀਮ ਦੇ ਵਿੱਚ ਸਰ ਲੱਗਦਾ ਕਿ ਹੋਣਾ ਚਾਹੀਦਾ ਸੀਗਾ?
ਵੇਖੋ, ਹਾਕੀ ਦੇ ਵਿੱਚ ਪੋਲਿਟਿਕਸ ਨਹੀਂ ਹੋਣੀ ਚਾਹੀਦੀ, ਅਸੀਂ ਪਹਿਲੋਂ ਵੀ ਬਿਆਨ ਦਿੱਤਾ ਸੀ, ਪਰ ਇਹ ਜਿਹੜੀ ਗੌਰਮੈਂਟਾਂ ਦੀ ਜਾਂ ਪਾਕਿਸਤਾਨ ਜਾਂ ਇੰਡੀਆ, ਜਿਨ੍ਹਾਂ ਨੇ ਵੀ ਕੰਟਰੋਵਰਸੀ ਕੀਤੀ ਹੈ, ਨਹੀਂ ਕਰਨੀ ਚਾਹੀਦੀ। ਹਾਕੀ ਦੇ ਵਿੱਚ ਜਾਂ ਸਪੈਸ਼ਲੀ ਸਪੋਰਟਸ ਦੇ ਵਿੱਚ ਕੋਈ ਵੀ ਜਿਹੜੀ ਆ ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਸਪੋਰਟਸ ਦੇ ਵਿੱਚ ਖੇਡਣ ਦੇਣਾ ਚਾਹੀਦਾ, ਪਲੇਅਰ ਆ ਉਹ ਖੇਡਣਗੇ ਤੇ ਇੱਕ ਦੂਜੇ ਦਾ ਤਣਾਅ ਖਤਮ ਹੋਣਗੇ।
Thank you sir.
ਜੀ, ਬਹੁਤ ਖੁਸ਼ੀ ਹੈ ਜੀ ਅਤੇ ਕਿਉਂਕਿ ਸਾਡੇ ਲਈ ਬਹੁਤ ਇੰਪੋਰਟੈਂਟ ਟੂਰਨਾਮੈਂਟ ਸੀਗਾ ਇਹ, ਕਿਉਂਕਿ ਇਸ ਦੇ ਥਰੂ ਹੀ ਅਸੀਂ ਕੁਆਲੀਫਾਈ ਕਰਨਾ ਸੀਗਾ ਵਰਲਡ ਕੱਪ ਲਈ ਅਤੇ ਬਹੁਤ ਸਾਰੀ ਸਾਰੀ ਟੀਮ ਸਾਰੀ ਟੀਮ ਨੇ ਬਹੁਤ you know ਇਹਦੇ ਲਈ ਅ, ਮਿਹਨਤ ਕੀਤੀ ਹੈ ਅਤੇ ਇਹਦਾ ਫਲ ਮਿਲਿਆ ਸਾਨੂੰ, ਜਿੱਤ ਕੇ ਆਏ ਹਾਂ ਵਾਪਸ ਅਤੇ ਕੁਆਲੀਫਾਈ ਕੀਤੇ ਵਰਲਡ ਕੱਪ ਲਈ, ਬਹੁਤ ਬਹੁਤ ਵਧੀਆ ਲੱਗ ਰਿਹਾ ਜੀ।
ਪੂਰੇ ਟੂਰਨਾਮੈਂਟ ਤੋਂ ਜ਼ਿਆਦਾ ਗੋਲ ਭਾਰਤੀ ਟੀਮ ਨੇ ਕੀਤੇ, ਉਨਤਾਲੀ ਗੋਲ ਕੀਤੇ ਨੇ।
ਹਾਂਜੀ ਸਰ, ਵਧੀਆ ਗੱਲ ਆ।
ਹੁਣ ਡਾਇਰੈਕਟ ਐਂਟਰੀ ਹੋ ਚੁੱਕੀ ਵਰਲਡ ਕੱਪ।
ਜੀ ਬਿਲਕੁਲ ਇੰਪੋਰਟੈਂਟ ਸੀਗਾ, ਜਿਵੇਂ ਕਿ ਦੱਸਿਆ ਜਾ ਰਿਹਾ, ਮੈਂ ਪਹਿਲਾਂ ਦੱਸ ਰਿਹਾ, ਕਿਉਂਕਿ ਅ, ਸਾਡੇ ਕੋਲ ਚਾਂਸਸ ਸੀਗੇ ਪ੍ਰੋ ਲੀਗ ਦੇ ਵਿੱਚ ਵੀ ਕੁਆਲੀਫਾਈ ਕਰਨ ਦੇ, ਬਟ ਉਸ ਤੋਂ ਬਾਅਦ ਇੱਕ ਇਹੋ ਜਿਹਾ ਮੇਜਰ ਟੂਰਨਾਮੈਂਟ ਹੈ ਜਿਹੜਾ ਇੰਪੋਰਟੈਂਟ ਆ ਸਾਡੇ ਲਈ ਅਤੇ ਇਹੀ ਸਾਡਾ ਮਾਈਂਡ ਸੈਟ ਸੀਗਾ ਕਿ ਫਸਟ ਮੈਚ ਤੋਂ ਹੀ ਆਪਣਾ ਹੰਡਰਡ ਪਰਸੈਂਟ ਦੇਵਾਂਗੇ ਅਤੇ step by step as a team ਅਸੀਂ ਜਿੱਤਦੇ ਰਵਾਂਗੇ ਅਤੇ I think Puri team ਨੇ ਬਹੁਤ ਵਧੀਆ ਪਰਫਾਰਮੈਂਸ ਕੀਤਾ।
ਮਿਹਨਤ ਸਰ ਰੰਗ ਲਿਆਈ ਨੌਜਵਾਨਾਂ।
ਹੰਡਰਡ ਪਰਸੈਂਟ ਜੀ, ਮਿਹਨਤ ਤੋਂ ਬਿਨਾਂ ਕੁਛ ਵੀ ਨਹੀਂ ਹੈ ਜੀ।
ਸਰ, ਪ- ਪੰਜਾਬ ਭਰ ਦੇ ਸਰ ਬਾੜ ਵੀ ਸਰ ਕਾਫੀ ਆਈ ਹੋਈ ਹੈ ਸਰ ਲਗਾਤਾਰ ਲੋਕ।
ਜੀ ਬਿਲਕੁਲ, ਅਸੀਂ ਉੱਥੇ ਵੀ ਅ, ਜਦ ਵੀ ਕਮਰੇ 'ਚ ਜਾਂ ਕਿਤੇ ਵੀ ਬੈਠਦੇ ਸੀਗੇ, ਇਹ ਬਹੁਤ ਦੁੱਖ ਦੀ ਘੜੀ ਹੈ, ਬਟ I think ਆਪਾਂ ਚੜ੍ਹਦੀ ਕਲਾ ਵਾਲੇ ਲੋਕ ਹਾਂ ਅਤੇ ਜੇ ਮਹਾਰਾਜ ਨੇ ਆਹ ਦਿਨ ਦਿਖਾਏ ਆ ਅਤੇ ਆਪਾਂ ਇਹਨਾਂ ਨੂੰ ਸਹੀ ਵੀ ਕਰਾਂਗੇ, ਮਹਾਰਾਜ ਨੇ ਵੀ ਸਹੀ ਕਰਨੇ, ਬਟ ਇਕਜੁੱਟ ਹੋ ਕੇ ਇਹ ਸਭ ਕੁਝ ਸਹੀ ਹੋਣਾ ਹੈ ਅਤੇ ਉਮੀਦ ਕਰਦੇ ਹਾਂ ਕਿ ਸਾਰੇ ਲੋਕ, ਅਸੀਂ ਦੇਖ ਰਹੇ ਹਾਂ, ਤੁਸੀਂ ਇੰਟਰਨੈਟ 'ਤੇ ਦੇਖ ਰਹੇ ਹੋਗੇ ਕਿ ਇੱਕ ਦੂਜੇ ਨਾਲ ਲੋਕ ਖੜ੍ਹ ਰਹੇ ਨੇ, ਸਪੋਰਟ ਕਰ ਰਹੇ ਨੇ ਅਤੇ ਉਮੀਦ ਕਰਦੇ ਹਾਂ ਕਿ ਇਹ ਦਿਨ ਮਹਾਰਾਜ ਦੀ ਮਿਹਰ ਨਾਲ ਸਭ ਸਭ ਠੀਕ ਹੋ ਜਾਊ।
ਤੁਹਾਡੇ ਵੱਲੋਂ ਸਰ ਮਦਦ ਕੀਤੀ ਜਾਵੇਗੀ?
ਹਾਂਜੀ।
ਮਦਦ ਕੀਤੀ ਜਾਵੇਗੀ ਤੁਹਾਡੇ ਵੱਲੋਂ ਪੂਰੀ ਟੀਮ ਵੱਲੋਂ?
ਬਿਲਕੁਲ ਸਰ, ਅਸੀਂ ਅਸੀਂ ਉੱਥੇ ਸੀਗੇ, ਅਸੀਂ ਜਿੰਨਾ ਵੀ ਕੰਟੈਕਟ ਕਰ ਸਕਦੇ ਸੀਗੇ ਅਸੀਂ ਕੀਤਾ ਹੋਇਆ ਸੀ। ਅਸੀਂ ਇਹੀ ਕਿਹਾ ਸੀ ਕਿ ਜਦੋਂ ਥੋੜ੍ਹਾ ਪਾਣੀ ਦਾ ਜਿਹੜਾ ਵਹਾਅ ਥੱਲੇ ਹੋਊਗਾ ਥੋੜ੍ਹਾ ਜਿਹਾ ਤਾਂ ਫਿਰ ਜ਼ਰੂਰ ਅਸੀਂ ਜਿੱਥੇ ਲੋੜਵੰਦ, ਜਿੱਥੇ ਵੀ ਸਾਡੇ ਜਿੱਥੇ ਵੀ ਜੋ ਅਸੀਂ ਕਰ ਸਕਦੇ ਹਾਂ, ਜਿੰਨੇ ਜੋਗੇ ਹੈਗੇ, ਚਾਹੇ ਥੋੜ੍ਹਾ ਕਰੀਏ ਚਾਹੇ ਵੱਧ ਕਰੀਏ, ਅਸੀਂ ਜ਼ਰੂਰ ਕਰਾਂਗੇ ਜੀ। Thank you.
ਬਿਲਕੁਲ ਜੀ, ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਕਿਉਂਕਿ ਇਹ ਮੈਡਲ ਬਹੁਤ ਇੰਪੋਰਟੈਂਟ ਥਾ ਅਤੇ ਕਿਉਂਕਿ ਸਾਡਾ ਨੈਕਸਟ ਜਿਹੜਾ ਟੂਰਨਾਮੈਂਟ ਹੈ ਉਹ ਵਰਲਡ ਕੱਪ ਆ ਅਤੇ ਜਦੋਂ ਸਾਡਾ ਮੈਡਲ ਆਇਆ ਸੀ ਤਾਂ ਅਸੀਂ ਉਸ ਟਾਈਮ ਹੀ ਕੁਆਲੀਫਾਈ ਕਰ ਗਏ ਸੀ ਅਤੇ ਮੈਡਲ ਸਾਡੇ ਲਈ ਬਹੁਤ ਇੰਪੋਰਟੈਂਟ ਸੀ ਅਤੇ ਅੱਜ ਅਸੀਂ ਕੁਆਲੀਫਾਈ ਕਰ ਚੁੱਕੇ ਹਾਂ ਵਰਲਡ ਕੱਪ ਔਰ ਹੁਣ ਵਰਲਡ ਕੱਪ ਦੀ ਤਿਆਰੀ ਆ, ਉਹ 'ਚ ਵੀ ਇਸ ਤਰ੍ਹਾਂ ਹੀ ਖੇਡਾਂਗੇ, ਜ਼ੋਰ ਲਾ ਕੇ ਖੇਡਾਂਗੇ ਅਤੇ ਮੈਡਲ ਲੈ ਕੇ ਆਵਾਂਗੇ।
ਪੂਰੇ ਟੂਰਨਾਮੈਂਟ ਤੇ ਉਨਤਾਲੀ ਗੋਲ ਕੀਤੇ ਭਾਰਤੀ ਟੀਮ, ਸਭ ਤੋਂ ਜ਼ਿਆਦਾ ਗੋਲ ਭਾਰਤੀ ਟੀਮ ਨੇ ਕੀਤੇ, ਉਨਤਾਲੀ ਗੋਲ, ਕੀ ਕੁਛ ਕਹਿਣਾ?
ਜੀ ਬਿਲਕੁਲ ਜੀ, ਮੇਨ ਫੋਕਸ ਦਾ ਸਕੋਰਿੰਗ ਪਾਵਰ 'ਤੇ ਸੀ, ਕਿਉਂਕਿ ਜੇ ਫਾਰਵਰਡ ਨਾਲ ਫਾਰਵਰਡ ਨੇ ਵੀ ਬਹੁਤ ਵਧੀਆ ਸਕੋਰਿੰਗ ਪਾਵਰ ਕੀਤੀ ਔਰ ਡਿਫੈਂਸ ਨੇ ਵੀ, ਔਰ ਜ਼ਿਆਦਾ ਸਾਡਾ ਇਹੋ ਮਾਈਂਡ ਸੀ ਕਿ ਅਸੀਂ ਵੱਧ ਤੋਂ ਵੱਧ ਗੋਲ ਕਰੀਏ ਅਤੇ ਜਿੱਤ ਕੇ ਬਾਹਰ ਆਏਗੀ।
ਤੇ ਸਰ, ਪੂਰੇ ਪੰਜਾਬ ਭਰ ਦੇ ਵਿੱਚ ਹੜ੍ਹ ਕਾਫੀ ਆਏ ਨੇ, ਕਾਫੀ ਨੁਕਸਾਨ ਹੋਇਆ ਵਾ, ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਵੀ ਕਿਹਾ ਕਿ ਅਸੀਂ ਮਿਹਨਤ ਮਦਦ ਕਰਾਂਗੇ, ਤੁਹਾਡੇ ਵੱਲੋਂ ਸਰ ਕੀ ਕੁਝ ਕੀਤਾ ਜਾਵੇ?
ਬਿਲਕੁਲ ਸਰ, ਅਸੀਂ ਇਹੋ ਹੀ ਸਲਾਹ ਕੀਤੀ ਸੀ, ਅਸੀਂ ਉੱਥੇ ਵੀ ਸਲਾਹ ਕੀਤੀ ਸੀ ਇਹ ਚੀਜ਼ ਦੀ ਕਿ ਜਦੋਂ ਅਸੀਂ ਪੰਜਾਬ ਪਹੁੰਚਾਂਗੇ ਅਤੇ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਥਾਂ ਜ਼ਰੂਰ ਉੱਥੇ ਜਾਵਾਂਗੇ ਅਤੇ ਨਾਲ ਉਹਨਾਂ ਦੇ ਨਾਲ ਹੀ ਖੜ੍ਹੇ ਹਾਂ, ਹਮੇਸ਼ਾ ਖੜ੍ਹੇ ਹਾਂ, ਖੜ੍ਹੇ ਰਹਾਂਗੇ। ਅਤੇ ਅਸੀਂ ਸਲਾਹ ਕੀਤੀ ਹੈ ਕਿ ਇੱਕ ਦਿਨ ਇਕੱਠੇ ਹੋ ਕੇ ਜ਼ਰੂਰ ਉੱਥੇ ਜਾਵਾਂਗੇ।
ਸਰ, ਫਾਈਨਲ ਮੈਚ ਤੋਂ ਪਹਿਲਾਂ ਸਰ ਕੀ ਪੂਰੀ ਸੋਚ ਸੀਗੀ ਪੂਰੀ ਟੀਮ ਦੀ, ਕੀ ਰਣਨੀਤੀ ਸੀਗੀ, ਕਿਸ ਤਰ੍ਹਾਂ ਹਰਾਇਆ ਜਾਵੇਗਾ ਟੀਮ ਨੂੰ ਸਾਊਥ ਕੋਰੀਆ?
ਸੋਚ ਇਹੋ ਸੀ ਕਿ ਜਦੋਂ ਵੀ ਅਸੀਂ ਕਿਸੇ ਟੀਮ ਨਾਲ ਸਾਡਾ ਮੈਚ ਹੁੰਦਾ ਵਾ, ਅਸੀਂ ਉਹ ਟੀਮ ਨੂੰ ਰੀਡ ਕਰਦੇ ਹਾਂ, ਉਹਨਾਂ ਦਾ ਖੇਡਣ ਦਾ ਸਟਰਕਚਰ ਉਹ ਹਮੇਸ਼ਾ ਹੀ ਰੀਡ ਕਰਦੇ ਹਾਂ ਔਰ ਸਾਡਾ ਮੇਨ ਫੋਕਸ ਇਹ ਸੀ ਕਿ ਮੈਚ ਬਹੁਤ ਇੰਪੋਰਟੈਂਟ ਆ ਕਿਉਂਕਿ ਅਸੀਂ ਵਰਲਡ ਕੱਪ ਕੁਆਲੀਫਾਈ ਕਰਨਾ ਸੀ।
ਠੀਕ ਹੈ ਜੀ, ਹਾਂ।
ਠੀਕ ਹੈ, thank you.
ਅਤੇ।
I think ਭਾਜੀ ਟੀਮ ਦੀ ਬਹੁਤ ਵਧੀਆ ਸਾਡੀ ਪਰਫਾਰਮੈਂਸ ਸੀ ਤੇ ਜੋ ਵੀ ਸਾਡਾ ਟਾਸਕ ਹੈਗਾ ਸੀ ਕਿ ਅਸੀਂ ਵਰਲਡ ਕੱਪ 'ਚ ਐਂਟਰੀ ਆ ਰਹੀ ਹੈ। I think ਕਿ ਟੂਰਨਾਮੈਂਟ ਓਵਰਆਲ ਸਾਡਾ ਬਹੁਤ ਹੀ ਵਧੀਆ ਗਿਆ ਸੀ ਤੇ ਜੋ ਵੀ ਸਾਡਾ ਟਾਸਕ ਸੀ ਉਹ ਸਾਡਾ ਅ, ਕੀਤਾ ਸੀ, ਪੂਰਾ ਕੀਤਾ ਆ।
ਉਨਤਾਲੀ ਗੋਲ ਕੀਤੇ ਨੇ ਪੂਰੇ ਭਾਰਤ ਦੀ ਟੀਮ, ਸਭ ਤੋਂ ਜ਼ਿਆਦਾ ਗੋਲ ਕੀਤੇ ਪੂਰੇ ਟੂਰਨਾਮੈਂਟ ਦੇ ਵਿੱਚ।
I think ਭਾਜੀ ਕਿ ਓਵਰਆਲ ਸਾਨੂੰ ਇਹੀ ਸੀ ਕਿ ਚਾਹੇ ਅਸੀਂ ਇੱਕ ਜ਼ੀਰੋ ਦੇ ਨਾਲ ਅਸੀਂ ਮੈਚ ਨੂੰ ਜ- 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 ਜਿੱਤੀਏ ਜਾਂ ਅਸੀਂ ਪੰਜ ਜ਼ੀਰੋ ਨਾਲ, ਸਾਡਾ ਮੇਨ ਟਾਸਕ ਇਹੀ ਸੀ ਕਿ ਅਸੀਂ ਵਰਲਡ ਕੱਪ ਦੇ ਵਿੱਚ ਐਂਟਰੀ ਆ ਰਹੀ ਹੈ ਤੇ I think ਕਿ ਟੀਮ ਨੇ ਉਹ ਕੀਤਾ ਪੂਰਾ ਟਾਸਕ।
ਪਰ ਫਾਈਨਲ ਤੋਂ ਪਹਿਲਾਂ ਸਰ ਕਿਸ ਤਰ੍ਹਾਂ ਦੀ ਤਿਆਰੀ ਸੀਗੀ, ਕੀ ਪੂਰੀ ਟੀਮ ਦੀ ਸੋਚ ਸੀਗੀ, ਕੀ ਕੁਝ ਕਹਿਣਾ ਚਾਹੋ?
ਫਾਈਨਲ 'ਚ ਭਾਜੀ ਇਹੀ ਸੀ, ਸਾਨੂੰ ਸੀ ਕਿ ਸਾਡੇ ਕੋਲ ਇੱਕ ਗੋਲਡਨ ਓਪਰਚੁਨਿਟੀ ਹੈਗੀ ਹੈ ਕਿ ਇੱਥੋਂ ਅਸੀਂ ਗੋਲ ਕਿ ਇੱਥੋਂ ਅਸੀਂ ਡਾਇਰੈਕਟ ਕੁਆਲੀਫਾਈ ਅਸੀਂ ਜਾ ਸਕਦੇ ਹਾਂ ਤੇ ਉਹੀ ਸਾਰੇ ਦਾ ਮਾਈਂਡ ਸੈਟ ਸੀ। ਉਹਦੇ ਵਿੱਚ ਸਾਨੂੰ ਪਤਾ ਸੀ ਕਿ ਏਸ਼ੀਆ ਦੇ ਵਿੱਚ ਸਾਡੇ ਨਾਲੋਂ ਕੋਈ ਚੰਗੀ ਟੀਮ ਨਹੀਂ ਹੈਗੀ ਤੇ ਜਿਹੜੀ ਸਾਡੀ ਨਾਰਮਲ ਗੇਮ ਆ, ਅਸੀਂ ਉਹਨੂੰ ਬਸ ਕਿ ਫੋਲੋ ਅਪ ਕਰੀਏ।
ਸਰ, ਹੁਣ ਡਾਇਰੈਕਟ ਕੁਆਲੀਫਿਕੇਸ਼ਨ ਹੋ ਚੁੱਕੀ ਵਰਲਡ ਕੱਪ ਲਈ, ਹੁਣ ਸਰ ਆਉਣ ਵਾਲੇ ਟੂਰਨਾਮੈਂਟ ਨੂੰ ਲੈ ਕੇ ਸਰ ਕਿਸ ਤਰ੍ਹਾਂ ਦੀ ਤਿਆਰੀ, ਕੀ ਕੀ ਰਣਨੀਤੀ ਨੇ?
ਹੁਣ ਭਾਈ ਜਿਹੜੇ ਵੀ ਸਾਡੇ ਟੂਰਨਾਮੈਂਟ ਆਊਗੇ ਅਗਲੇ, ਉਹ ਉਹਨਾਂ ਵਿੱਚ ਸਾਡੀ ਤਿਆਰੀ ਇਹੀ ਹੈ ਕਿ ਕਿ ਜਿਹੜਾ ਸਾਡਾ ਮੇਨ ਟਾਸਕ ਆ ਕਿ ਵਰਲਡ ਕੱਪ ਨੂੰ ਅਸੀਂ ਏਮ ਦੇ ਵਿੱਚ ਰੱਖ ਕੇ ਹਰੇਕ ਟ੍ਰੇਨਿੰਗ ਸੈਸ਼ਨ ਦੇ ਵਿੱਚ ਆਪਣਾ ਹੰਡਰਡ ਪਰਸੈਂਟ ਆਪਣਾ ਦਈਏ।
ਸਰ, ਆਖਰੀ ਸਵਾਲ ਹੈ, ਪੂਰੇ ਪੰਜਾਬ ਭਰ ਦੇ ਵਿੱਚ ਹੜ੍ਹ ਕਾਫੀ ਆਏ ਹੋਏ ਨੇ, ਕਾਫੀ ਨੁਕਸਾਨ ਹੋਇਆ ਵਾ, ਮਦਦ ਕੀਤੀ ਜਾਵੇਗੀ ਪੰਜਾਬ ਵਾਸੀਆਂ ਦੀ?
I think ਕਿ ਜ਼ਰੂਰ ਭਾਜੀ ਕਿ ਜਿੰਨਾ ਵੀ ਸਾਡੇ ਤੋਂ ਹੋ ਹੋ ਸਕਦਾ ਹੈ ਓਨਾ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰ ਮੈਂ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਜਿਹੜੇ ਉੱਥੇ ਪਹੁੰਚ ਨਹੀਂ ਸਕਦੇ ਹੈਗੇ ਆ, ਸੋਸ਼ਲ ਮੀਡੀਆ 'ਤੇ ਜਿੰਨੀ ਅਵੇਅਰਨੈਸ ਹੋ ਸਕਦੀ ਆ ਉਹ 'ਚ ਆਪਣਾ ਹੰਡਰਡ ਪਰਸੈਂਟ ਦਿਓ ਤੇ ਇਮੋਸ਼ਨਲੀ ਹੋ ਕੇ ਨਹੀਂ, ਬਟ ਜਿੰਨਾ ਵੀ ਤੁਹਾਡੇ ਕੋਲ ਜੇ ਤੁਸੀਂ ਪੈਸੇ ਦੇ ਸਕਦੇ ਆ ਜਾਂ ਉੱਥੇ ਪਹੁੰਚ ਸਕਦੇ ਆ ਤੇ ਉੱਥੇ ਜਾਓ ਪਲੀਜ਼।
ਹਾਰਦਿਕ, ਧੱਕਾ ਲਾ ਕੇ ਲੈ ਚੱਲੀ ਉਧਰ। ਆ ਗਏ, ਆ ਗਏ।
Thank.
ਭਾਜੀ, ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਅੱਠ ਸਾਲਾਂ ਬਾਅਦ ਅਸੀਂ ਜਿੱਤੇ ਹਾਂ। ਲਾਸਟ ਟਾਈਮ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿੱਤੇ, ਅੱਜ ਇਸ ਵਾਰ ਅਸੀਂ ਕੋਰੀਆ ਨੂੰ ਫਾਈਨਲ ਦੇ ਵਿੱਚ ਚਾਰ ਇੱਕ ਨਾਲ ਹਰਾ ਕੇ ਵਰਲਡ ਕੱਪ ਲਈ ਕੁਆਲੀਫਾਈ ਕੀਤਾ। ਬਹੁਤ ਖੁਸ਼ੀ ਹੋ ਰਹੀ ਆ। ਬਸ ਹੁਣ ਇਹੀ ਟੀਚਾ ਕਿ ਅੱਗੇ ਆਪਣਾ ਵਰਲਡ ਕੱਪ ਲਈ ਤਿਆਰੀ ਕਰੀਏ, ਵਧੀਆ ਉੱਥੇ ਪਰਫਾਰਮੈਂਸ ਲਿਆਈਏ ਜੀ।
ਭਾਈ, ਉਨਤਾਲੀ ਗੋਲ ਕੀਤੇ ਪੂਰੇ ਟੂਰਨਾਮੈਂਟ ਦੇ ਵਿੱਚ।
ਹਾਂਜੀ, ਬਿਲਕੁਲ ਜੀ, ਪੂਰੀ ਟੀਮ ਨੇ ਅੱਜ ਬ- ਇਸ ਟੂਰਨਾਮੈਂਟ ਬਹੁਤ ਵਧੀਆ ਜ਼ੋਰ ਲਾਇਆ, ਵਧੀਆ ਅ, ਹਰ ਮੈਚ ਬਹੁਤ ਵਧੀਆ ਰਿਹਾ। ਸਟਾਰਟਿੰਗ ਥੋੜਾ ਟਫ ਥੋੜਾ ਟਫ ਸੀਗਾ, ਬਟ ਉਸ ਤੋਂ ਬਾਅਦ ਜਿਹੜਾ ਟੀਮ ਦਾ ਮੋਮੈਂਟਮ ਬਣ ਗਿਆ, ਜਿਸ ਦੇ ਨਾਲ ਅਸੀਂ ਅ, ਜਿਹੜਾ ਚਾਈਨਾ ਨੂੰ ਸੱਤ ਮਾਰੇ, ਉਸ ਤੋਂ ਬਾਅਦ ਫਿਰ ਫਾਈਨਲ ਅਸੀਂ ਚਾਰ ਇੱਕ ਨਾਲ, ਅਸੀਂ ਚਾਰ ਇੱਕ ਨਾਲ ਜਿੱਤੇ ਹਾਂ, ਤਾਂ ਉਹ ਬਹੁਤ ਵਧੀਆ ਸੀਗਾ ਤੇ ਟੀਮ ਪੂਰੀ ਬਹੁਤ ਵਧੀਆ ਖੇਡੀ ਇਸ ਟੂਰਨਾਮੈਂਟ ਦੇ ਵਿੱਚ ਤੇ ਆਪਣੇ ਜਿੰਨੇ ਵੀ ਪੰਜਾਬੀ ਸਾਰੇ ਉਹਨਾਂ ਨੇ ਵੀ ਬਹੁਤ ਜ਼ੋਰ ਲਾਇਆ ਜੀ।
ਭਾਈ, ਵਰਲਡ ਕੱਪ ਡਾਇਰੈਕਟ ਕੁਆਲੀਫਿਕੇਸ਼ਨ ਹੋ ਚੁੱਕੀ ਹੈ।
ਯੈਸ, ਬਿਲਕੁਲ ਜੀ, ਕਿ ਹੁਣ ਇੱਕ ਸੀਗਾ ਪਹਿਲੇ ਇਹੀ ਟਾਰਗੇਟ ਸੀਗਾ ਸਾਡਾ ਮੇਨ ਇਤੋਂ ਕਿ ਅਸੀਂ ਵਰਲਡ ਕੱਪ ਲਈ ਕੁਆਲੀਫਾਈ ਕਰਨਾ, ਤੇ ਉਹ ਸਾਡਾ ਹੁਣ ਟਾਰਗੇਟ ਇੱਥੋਂ ਪੂਰਾ ਹੋਇਆ, ਜਿੱਤ ਗਏ। ਹੁਣ ਅੱਗੇ ਇਹੀ ਹੈ ਕਿ ਅੱਗੇ ਜਿਹੜੇ ਆਉਣ ਵਾਲੇ ਟੂਰਨਾਮੈਂਟਸ ਹੈਗੇ ਆ, ਉਹ 'ਚ ਵਧੀਆ ਪਰਫਾਰਮ ਕਰੀਏ ਤੇ ਵਰਲਡ ਕੱਪ ਦੇ ਵਿੱਚ ਜਿਹੜੇ ਪੰਜਾਹ ਸਾਲ ਦੇ ਵਿੱਚ ਹਜੇ ਤੱਕ ਅਸੀਂ ਵਰਲਡ ਕੱਪ ਨਹੀਂ ਜਿੱਤਿਆ, ਉਹਨੂੰ ਜਿੱਤੀਏ।
ਭਾਈ, ਆਖਰੀ ਸਵਾਲ ਹੈ ਭਾਈ, ਪੰਜਾਬ ਭਰ ਦੇ ਵਿੱਚ ਸਰ ਬਾੜ ਬੜੀ ਆਈ ਹੋਈ ਹੈ ਸਰ, ਉਹ ਜਾਓਗੇ ਉੱਥੇ ਵੀ?
ਉਹ ਭਾਈ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਈ। ਬਿਲਕੁਲ ਬਿਲਕੁਲ, ਜ਼ਰੂਰ ਜਾਵਾਂਗੇ ਜੀ। ਅਸੀਂ ਅਸੀਂ ਸਾਰੇ ਪਲੇਅਰਾਂ ਨੇ ਪਹਿਲੇ ਹੀ ਸੋਚਿਆ ਹੈ ਕਿ ਅਸੀਂ ਜਿੰਨੇ ਵੀ ਵਲੰਟੀਅਰ ਹੈ, ਜਿੰਨੇ ਵੀ ਸਪੋਰਟਰ ਸਾਰੇ ਉੱਥੇ ਹੈਲਪ ਕਰ ਰਹੇ, ਅਸੀਂ ਸਾਰਿਆਂ ਨੂੰ ਜਿਹੜਾ ਮੈਡੀਕਲ ਜਿਹੜਾ ਮੈਡਲ ਉਹਨਾਂ ਨੂੰ ਡੈਡੀਕੇਟ ਕਰਦੇ ਹਾਂ। ਬਹੁਤ ਵੱਡੀ ਚੀਜ਼ ਹੋਈ ਆ, ਅਸੀਂ ਸਾਰੇ ਉਹਨਾਂ ਦੇ ਨਾਲ ਆ, ਪੀੜਤਾਂ ਦੇ ਨਾਲ ਆ, ਤੇ ਜਿਹੜੇ ਵੀ ਸਪੋਰਟ ਕਰ ਰਹੇ ਉੱਥੇ, ਜਿਹੜੇ ਐਨ ਜੀ ਓ ਆ, ਜਿੰਨੇ ਵੀ ਆਪਣੇ ਗੌਰਮੈਂਟ ਆਫਿਸ ਆ, ਜਿੰਨੇ ਵੀ ਉੱਥੇ ਸਪੋਰਟ ਕਰ ਰਹੇ, ਅਸੀਂ ਸਾਰੇ ਉਹਨਾਂ ਦੇ ਨਾਲ ਆ ਜੀ।
ਮੇਰਾ ਨਾਮ ਗਿਰੀਸ਼ ਦੁੱਗਲ ਹੈ ਜੀ। ਮੈਂ ਜੁਗਰਾਜ ਤੇ ਅਸੀਂ ਦੋਨਾਂ ਨੇ ਇਕੱਠੇ ਹਾਕੀ ਸਟਾਰਟ ਕੀਤੀ ਸੀਗੀ ਜੀ ਬਚਪਨ ਤੋਂ, ਤੇ ਉਸ ਤੋਂ ਬਾਅਦ ਫਿਰ
ਹਰੀ ਬੱਤੀ ਜੱਗੀ ਨਾ, ਲਾ- ਨੀਲੀ ਬੱਤੀ ਜੱਗੀ ਨਾ, ਨੀਲੀ ਬੱਤੀ ਜੱਗੀ ਨਾ ਲੈਪਲ ਦੀ।
ਆਹੋ, ਤੇ ਤਦੇ ਤੇ ਉੱਤੇ ਲੈਪ ਓਪਨ ਚ ਆਵਾਜ਼ ਆਉਂਦੀ ਆ, ਨਹੀਂ ਤੇ ਆਉਣੀ ਨਹੀਂ ਸੀ।
ਜੁਗਰਾਜ ਦਾ ਸਟਾਰਟਿੰਗ ਤੇ ਬਹੁਤ ਜੀ ਡਿਫੀਕਲਟ ਸੀਗਾ, ਬਹੁਤ ਮਿਹਨਤ ਕੀਤੀ ਉਹਨੇ ਸਟਾਰਟਿੰਗ ਤੋਂ ਹੀ। ਮਿਹਨਤੀ, ਹਾਕੀ 'ਚ ਵੀ ਬਹੁਤ ਮਿਹਨਤ ਕੀਤੀ ਆ ਤੇ ਆਪਣਾ ਘਰ ਚਲਾਉਣ ਦੇ ਵਿੱਚ ਵੀ ਉਹਨੇ ਮਿਹਨਤ ਕੀਤੀ ਹੈ, ਕਿਉਂਕਿ ਗਰੀਬੀ ਸੀਗੀ, ਉਹਦੇ ਕਾਰਨ ਫਿਰ ਉਹਨੂੰ ਹਾਕੀ 'ਚ ਵੀ ਮਿਹਨਤ ਕਰਨੀ ਪੈਂਦੀ ਸੀਗੀ।
ਹੁਣ ਛੱਡ।
ਬਾਰਡਰ 'ਤੇ ਜਾਂਦਾ ਸੀਗਾ, ਉੱਥੇ ਵਾਟਰ ਬੋਤਲਸ ਵੇਚਦਾ ਸੀਗਾ, ਝੰਡੇ ਵਾਹੁੰਦਾ ਸੀਗਾ ਜਦੋਂ ਜਿਹੜੀ ਸੈਰੇਮਨੀ ਵੇਖਣ ਆਉਂਦੇ ਸੀਗੇ ਪਬਲਿਕ।
ਆਈ ਆ, ਸਾਨੂੰ ਬੜੀ ਖੁਸ਼ੀ ਵਾਲੀ ਗੱਲ ਆ। ਇਸ ਤਰ੍ਹਾਂ ਟੀਮਾਂ ਖੇਡਦੀਆਂ ਰਹਿਣ, ਟੀਮਾਂ ਵੀ ਕੋਈ ਜਿੱਤਦੀਆਂ ਰਹਿਣ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ। ਸਾਡਾ ਬੜਾ ਹੀ ਇਹ ਵੇਲੇ ਮਨ ਜਿਹੜਾ ਖੁਸ਼ ਆ, ਬਹੁਤ ਸਾਨੂੰ ਖੁਸ਼ੀ ਵਾਲੀ ਗੱਲ ਹੈ ਜੀ।
ਹਾਂਜੀ, ਆਇਆ ਨਹੀਂ ਤੂੰ ਏਅਰਪੋਰਟ ਤੇ?
ਬਹੁਤ ਕਿਰਪਾ ਹੋਈ ਮਾਲਕ ਦੀ, ਸੱਚੇ ਪਾਤਸ਼ਾਹ ਦੀ। ਹਾਂਜੀ, ਅਤੇ ਜਗਰਾਜ ਦੀ ਵੇਖੋ
ਜੁਗਰਾਜ ਦੀ ਬੜੀ ਮਿਹਨਤ ਰਹੀ ਹੈ ਜੀ।
ਹਾਂ, ਭੇਜ ਦੇ ਮੈਨੂੰ।
ਜੀ ਬਹੁਤ ਜ਼ਿਆਦਾ ਮਿਹਨਤ ਰਹੀ ਹੈ ਸ਼ੁਰੂ ਤੋਂ। ਅਸੀਂ ਸਗੋਂ ਸਵਾਨ ਹੁੰਦੇ ਵੀ ਜਗਰਾਜ ਸਾਹਿਬ ਤੂੰ ਆਹ ਕਰ ਲਾ, ਜੇ ਕਰ ਲਾ, ਵੀ ਚਲੋ ਤੁਸੀਂ ਡੰਗਰ ਛੱਡ ਲਓ, ਉਹ ਕਰ ਲਓ। ਨਾ, ਉਹਨੇ ਵੇਖੋ ਜੀ ਰਾਜ ਉਹਨੇ ਆਪਣਾ ਹਾਕੀ ਹਾਕੀ ਲਾਈ, ਉਹਨੇ ਉਹਨੇ ਫੜਨੀ ਆ ਅਤੇ ਉਹਨੇ ਆਪਣੇ ਸਕੂਲੇ ਚਲੇ ਚਲੇ ਜਾਣਾ ਅਤੇ ਅਸੀਂ ਸਗੋਂ ਗੁੱਸੇ ਗੁੱਸੇ ਹੁੰਦੇ ਰਹਿਣਾ। ਅਤੇ ਵੇਖੋ ਮਾਲਕ ਨੇ ਬਹੁਤ ਜ਼ਿਆਦਾ ਕਿਰਪਾ ਕਿਰਪਾ ਕੀਤੀ ਹੈ।
ਬਾਬਾ ਜੀ, ਅੱਠ ਸਾਲ ਬਾਅਦ ਏਸ਼ੀਆ ਕੱਪ ਜਿੱਤੇ ਨੇ,
ਹਾਂਜੀ, ਬਹੁਤ ਬਹੁਤ ਜ਼ਿਆਦਾ ਖੁਸ਼ੀ ਖੁਸ਼ੀ ਵਾਲੀ ਗੱਲ ਹੈ ਜੀ, ਬਹੁਤ ਜ਼ਿਆਦਾ। ਇੰਨੇ ਕੁ ਅਸੀਂ ਖੁ- ਖੁਸ਼ ਹਾਂ ਵੀ ਕਹਿਣ ਵਾਲੀ ਕੋਈ ਕੋਈ ਵੀ ਗੱਲ ਨਹੀਂ ਰਹਿ ਗਈ ਹੈ। ਸਾਨੂੰ ਬਹੁਤ ਜ਼ਿਆਦਾ।
ਵਰਲਡ ਵਰਲਡ ਕੱਪ ਤੇ ਡਾਇਰੈਕਟ ਕੁਆਲੀਫਾਈ ਹੋ ਗਿਆ ਆਪਣਾ ਭਾਰਤ।
ਵੇਖੋ ਜੀ, ਉਹ ਤਾਂ ਵੇਖੋ ਵੀ ਉਹ ਉਹ ਵੇਖੋ ਜੀ, ਉਹ ਵੇਖੋ ਮਾਲਕ ਦੀ ਬਹੁਤ ਜ਼ਿਆਦਾ ਕਿਰਪਾ ਹੋ ਗਈ। ਫਿਰ ਅਸੀਂ ਤਾਂ ਵੀ ਵਰਲਡ ਕੱਪ ਵੀ ਮਾਲਕ ਦੀ ਮਿਹਰ ਨਾਲ ਜਿੱਤਣ, ਸਾਨੂੰ ਬੜੀ ਜ਼ਿਆਦਾ ਖੁਸ਼ੀ ਹੋਵੇ।
ਤੇ ਜਦੋਂ ਜਿੱਤਿਆ ਸੀਗਾ ਏਸ਼ੀਆ ਕੱਪ, ਤੁਹਾਡੇ ਮੁੰਡੇ ਨਾਲ ਕੀ ਗੱਲਬਾਤ ਹੋਈ ਸੀਗੀ?
ਏਸ਼ੀਆ ਕੱਪ ਜਿੱਤਦਾ ਹਾਂਜੀ, ਉਹ ਵੀ ਉਹ ਉਹ ਵੇਖੋ ਜੀ, ਸਾਨੂੰ ਆਈ ਜਦੋਂ ਦਾ ਫੋਨ ਆਇਆ ਤਾਂ ਅਸੀਂ ਮਤਲਬ ਵੀ ਵੀ ਵੇਹਣਿਆ।
ਆ ਦੱਸ।